ਚੱਲ ਵੀ ਚੱਲ ਮੁੰਡੇ, ਚੜ੍ਹ ਚਲੋ, ਚੜ੍ਹ ਚਲੋ ਘਾਟ ਨੂੰ। ਚੱਲ ਰਾਣੀ ਤੇਰਾ ਰੱਬ ਰਾਖਾ। ਦੇਖੋ ਮਿੱਤਰੋ, ਤੱਤਾ ਦੁਪਹਿਰਾ, 2 ਵੱਜ ਕੇ 13 ਮਿੰਟ ਹੋ ਗਏ ਆ। ਮਿੱਠਿਆ, ਦੇਖ ਕਿਵੇਂ ਰਗਾਟ ਪੈਂਦੇ ਓਏ। ਦੇਖੋ ਮੁੰਡਿਓ, ਕਿਵੇਂ ਜਾਂਦੀਆਂ ਗੱਡੀਆਂ ਚੜ੍ਹਦੀਆਂ। ਓ ਪੰਮਿਆ ਵੇਖ ਓਏ, ਕਿਵੇਂ ਧੱਕਾ ਕਰਦਾ ਈ ਗੱਡੀਆਂ ਨਾਲ। ਓਏ ਸੇਵਕਾ, ਬੜਾ ਧੱਕਾ ਕਰਦਾ ਈ ਇਹਦਾ ਪੰਮਿਆ। ਓ ਪੰਮਿਆ ਓਏ, ਇਹ ਤਾਂ ਬੜਾ ਧੱਕਾ ਕਰਦੇ ਆ। ਓਏ ਸੇਵਕਾ, ਕੰਮ ਬੜਾ ਖਤਰੇ ਵਾਲਾ ਈ। ਦੱਬੀ ਜਾਣ ਦੇ ਕਿੱਲੀ ਇਹਨੂੰ। ਆ ਵੇਖ ਓਏ, ਆਹ ਕੀ ਭਰੀ ਫਿਰਦਾ ਈ, ਬੂਟ ਬਾਟ ਜੇ, ਪਤਾ ਨਹੀਂ ਕੀ ਜਰਾਬਾਂ ਜਰੂਬਾਂ ਭਰੀ ਫਿਰਦਾ ਈ ਸੇਵਕਾ। ਸਮਝ ਤੋਂ ਬਾਹਰ। ਓ ਟਾਇਰ ਈ ਓਏ ਸੇਵਕਾ, ਤੈਨੂੰ ਦਿਖਦਾ ਈ ਘੱਟ ਏ। ਓਏ ਤਾਂ ਟਾਇਰ ਭਰੀ ਫਿਰਦਾ ਈ, ਓ ਕਦੀ ਇੰਜ ਕਰਦਾ ਈ, ਕਦੀ ਇੰਜ ਕਰਦਾ ਈ। ਸੇਵਕਾ, ਪਿੱਛੇ ਰੱਖ ਥੋੜ੍ਹੀ ਜਿਹੀ। ਪੰਮਿਆ, ਮਾੜੀ ਜਿਹੀ ਬ੍ਰੇਕ ਤੇ ਪੈਰ ਰੱਖ ਓਏ। ਪੰਮਿਆ, ਤੂੰ ਕਿੱਧਰ ਲਈ ਜਾਨਾ ਯਾਰ? ਇਹਦੀ ਜਾਣ ਦੇ ਖਾਂ, ਮਾੜੀ ਜਿਹੀ ਖਿੱਚ ਕੇ ਜਾਣ ਦੇ ਮਾੜੀ ਜਿਹੀ। ਓਏ ਆ ਵੇ, ਓਏ ਆ ਕੀ ਨੇ ਓਏ? ਆ ਤੇ ਮੈਨੂੰ ਲੱਗਦਾ ਕੋਈ ਬਲਾ ਹੀ ਲੱਗਦੀ ਮੈਨੂੰ, ਹੈਂ? ਗੋਲ ਚੱਕਰ ਜਿਹੇ ਨੇ ਯਾਰ, ਇਹ ਕਾਹਦੇ ਵਾਲੇ ਚੱਕਰ ਨੇ? ਇਹ ਸ਼ਕਤੀਮਾਨ ਵਾਲਾ ਚੱਕਰ ਆ ਓਏ। ਆਹੋ ਚੱਲ ਓਏ ਪੰਮਿਆ, ਓਏ ਸੇਵਕਾ, ਓਏ ਪੰਮਿਆ, ਤੂੰ ਤੇ ਬੰਗਲੌਰ ਐ ਪੰਮਿਆ, ਤੇ ਇਹਨੂੰ ਦੱਬ ਕੇ ਰੱਖ ਕਿੱਲੀ ਨੂੰ ਯਾਰ। ਇਹ ਤੇ ਲੋਕ ਰਬੜ ਵੀ ਨਹੀਂ ਛੱਡਣ ਡਏ ਓ ਪੁਰਾਣੇ ਟਾਇਰਾਂ ਦੀ, ਉਹ ਵੀ ਵੇਚ ਵੇਚ ਕੇ ਕਮਾਈ ਜਾਂਦੇ ਆ। ਓ ਪੰਮਿਆ, ਸੇਵਕਾ, ਇਹਨੇ ਤੇ ਬ੍ਰੇਕ ਮਾਰ ਛੱਡੀ ਆ, ਜਮਾਂ ਹੀ ਉੱਕਾ ਹੀ ਕੰਮ ਖਤਰੇ ਵਾਲਾ, ਉਧਰੋਂ ਕਾਰਾਂ ਵਾਲੇ ਆ ਗਈ। ਸੇਵਕਾ, ਤਾਂ ਘਾਟ ਏ ਯਾਰ। ਸੇਵਕਾ, ਤੂੰ ਕੀ ਕਰਨ ਡਿਆ ਓਏ ਸੇਵਕਾ? ਕੋਈ ਕੰਮ ਖਤਰੇ 'ਚ ਕਰਨ ਡਿਆ ਏਂ ਤੂੰ, ਉਧਰੋਂ ਕੀ ਕਰਦਾ ਯਾਰ? ਉੱਕਾ ਹੀ ਯਾਰ ਬ੍ਰੇਕਾਂ ਮਾਰੀ ਜਾਂਦਾ ਸੇਵਕਾ। ਇਧਰੋਂ ਕਾਰਾਂ ਵਾਲੇ ਵੇਖ ਉਹ ਕਿੰਨੇ ਮੱਛਰੇ ਆ, ਵੇਖ ਇਹਨੂੰ ਕਿੰਨੀ ਆ ਉਹ ਆ ਵੀ ਛੇਤੀ ਥੱਲੇ ਵੜ ਜਾਂ ਇਹਦੇ ਮੈਂ। ਫੇਰ ਆਖੇਗਾ ਸੇਵਕ ਦਾ ਕਸੂਰ ਆ। ਉਹ ਨਹੀਂ, ਉਹ ਸੇਵਕ ਦਾ ਨਹੀਂ, ਓਏ ਕਾਰ ਵਾਲੇ ਦਾ ਹੀ ਆ ਓਏ। ਹੁਣ ਚੱਲ, ਇਹ ਸਿਆਣਾ ਲੱਗਦਾ ਈ ਮੈਨੂੰ। ਉਹ ਅਗਲਾ ਬਾਹਲਾ ਹੀ ਅਗਲਾ, ਉਹ ਤੇ ਬੜੇ ਕੱਬੇ ਲੱਗਣ ਡਏ ਆ ਗਾਂਹ ਓਏ। ਉਹ ਵੇਖੋ ਵਿੱਚ ਥਾਰ ਇੱਕ ਵੜ ਗਈ ਥੱਲੇ। ਵਾਹ ਸੇਵਕਾ, ਕਿੱਧਰ ਨੂੰ ਦੱਬੀ ਤੁਰੇ ਜਾਂਦੇ ਆ ਯਾਰ। ਚੱਲ ਵੀ ਚੱਲ, ਚੱਲ, ਚੱਲ ਪੰਮਿਆ, ਚੱਲ ਭਾਗਿਆ, ਚੱਲ ਭਾਗਿਆ ਓਏ ਭਾਗਿਆ, ਦੱਬ ਕੇ ਰੱਖ ਕਿੱਲੀ, ਦੱਬ ਕੇ, ਦੱਬ ਕੇ। ਚੜ੍ਹਾ ਦੇ, ਚੜ੍ਹਾ ਦੇ, ਚੜ੍ਹਾ ਦੇ ਬਸ ਹੁਣ। ਆਂਦਾ ਰਹਿ ਗਿਆ 170, 71 ਕਿਲੋਮੀਟਰ ਰਹਿ ਗਈ। ਸੇਵਕਾ, ਦੱਬ ਕੇ ਰੱਖ ਕਿੱਲੀ, ਦੁਪਹਿਰਾਂ ਦੁਪਹਿਰਾਂ ਵੇਲੇ ਹੌਲੀ ਹੌਲੀ ਚੱਲ ਓਏ। ਮੀਟਰ ਵੀ ਸੂਈ ਚੜ੍ਹਨ ਡਈ ਆ ਓਏ ਸੇਵਕਾ।
ਓਏ ਸੇਵਕਾ ਯਾਰ, ਤੂੰ ਤੇ ਜਮਾਂ ਹੀ ਉੱਕਾ ਹੀ ਡੰਡ ਲਾਈ ਜਾਨਾ ਓਏ ਸੇਵਕਾ, ਤੂੰ ਤੇ ਉੱਕਾ ਹੀ ਗੁਰੂਆ। ਬਾਹਲਾ ਹੀ ਤੂੰ ਡਰ ਕੇ ਬੱਸ 'ਚ ਮਗਰ ਆ ਗਿਆ ਸੇਵਕਾ, ਇਹ ਤਾਂ ਬੜਾ ਹੀ ਲਾਰਾ ਲੱਗੀ ਜਾਣ ਡਿਆ ਸੇਵਕਾ ਓਏ। ਓ ਦੱਬ ਕਿੱਲੀ ਸੇਵਕਾ। ਚੱਲ ਚੱਲ ਪੰਮਿਆ, ਚੱਲ ਪੰਮਿਆ, ਚੱਲ ਚੱਲ ਚੱਲ, ਭਾਗੇ ਭਾਗੇ, ਗੁਟਕਾ ਰੱਖੀਂ ਕੋਲ, ਗੁਟਕਾ ਗੁਟਕਾ। ਦੱਬ ਦੱਬ ਕਿੱਲੀ, ਦੱਬ ਕੇ ਰੱਖ, ਦੱਬ ਕੇ। ਹੌਲੀ ਹੌਲੀ ਜਾਣ ਡਿਆ ਈ, ਮਰ ਜਾਣਾ। ਹੈਂ ਸੇਵਕ, ਬੜਾ ਖਿਆਲ ਰੱਖਣ ਡਿਆ ਯਾਰ ਤੂੰ ਤੇ। ਵਾਹ, ਚੜ੍ਹ ਗਏ, ਚੜ੍ਹ ਗਏ ਸੇਵਕਾ, ਚੜ੍ਹ ਗਏ ਆਪਾਂ ਓਏ। ਥੋੜ੍ਹਾ ਜਿਹਾ ਪਾਣੀ ਪੀ ਲਈਏ ਸੇਵਕਾ, ਠੰਡ ਓਏ, ਠੰਡ ਲੱਗੀ, ਠੰਡ ਲੱਗਣ ਡਈ ਏ ਓਏ ਸੇਵਕਾ। ਠੰਡ ਨਹੀਂ ਓ ਗਰਮੀ, ਓ ਗਰਮੀ, ਓ ਸੇਵਕਾ ਓਏ, ਗਰਮੀ 'ਚ ਠੰਡ ਹੀ ਨਿਕਲੀ ਜਾਂਦੀ ਏ ਓਏ। ਚੱਲ ਓਏ ਸੇਵਕਾ, ਪਾਣੀ ਪੀ ਲੈ ਥੋੜ੍ਹਾ ਜਿਹਾ ਗਰਮੀ 'ਚ। ਚੱਲ ਸੇਵਕਾ, ਚੱਲ, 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 ਚੱਲ। ਵਾਹ, ਓ ਸੇਵਕਾ ਪੰਮਿਆ, ਭਾਗਿਆ, ਤੇਰਾ ਜ਼ੋਰ ਹੀ ਲੱਗੀ ਜਾਂਦਾ ਭਾਗਿਆ ਤੇਰਾ ਤੇ। ਚੱਲ ਦੱਬ ਕੇ ਰੱਖ, ਦੱਬ ਕੇ ਰੱਖ, ਆਪਾਂ ਰਬੜ ਹੀ ਵੇਚਦੇ ਨਹੀਂ, ਕੋਈ ਗੱਲ ਨਹੀਂ, ਆਪਣਾ ਖਰਚਾ ਪਾਣੀ ਬਣ ਜਾਣਾ। ਚੱਲ, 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 ਦੱਬੀ ਚੱਲ, ਦੱਬੀ ਚੱਲ, ਦੱਬੀ। ਹਾਂ। ਕੋਈ ਨਹੀਂ, ਤੁਸੀਂ ਉੱਤੋਂ ਆਉਂਦੇ ਪਏ ਆ ਬੜੇ ਮੌਜ ਨਾਲ ਸੇਵਕਾ ਆਉਣ ਡਏ ਈ, ਉੱਤੋਂ ਕਹਿੰਦੇ ਸਾਡਾ ਜ਼ੋਰ ਨਹੀਂ ਆਉਣ ਲੱਗਿਆ, ਅਸੀਂ ਤਾਂ ਨਿਕਲ ਚੱਲੇ ਆਂ। ਤੁਹਾਡਾ ਵੀ ਆਉਂਦਿਆਂ ਜ਼ੋਰ ਲੱਗਣਾ, ਸਾਡਾ ਕੱਲਿਆਂ ਦਾ ਨਹੀਂ ਲੱਗਣਾ ਪੰਮੇ ਦਾ ਤੇ। ਹਾਂ, ਸਾਰਿਆਂ ਦਾ ਜ਼ੋਰ ਲੱਗਣਾ। ਚੱਲ ਸੇਵਕਾ, ਚੱਲ ਓਏ, ਤੇਰਾ ਸੇਵਕਾ ਟਰਾਲਾ ਹੀ ਤੇਰਾ ਬੜਾ ਘੈਂਟ ਏ ਸੇਵਕਾ। RJ number ਕਿੱਥੋਂ ਲਈ ਫਿਰਨਾ ਓਏ, ਹੈਂ? ਵਾਹ, 86 ਆ ਓਏ ਆਪਣਾ, 8617, ਇਹ 86 ਹੈ ਕੱਲੀ ਯਾਰ, ਇਹ ਕੀ ਚੱਕਰ ਹੈ? ਚੱਲ ਸੇਵਕਾ। ਚੰਗਾ ਵੀ ਮਿੱਤਰੋ, ਵਧੀਆ ਲੱਗੀ ਵੀਡੀਓ ਤਾਂ ਸ਼ੇਅਰ ਕਰ ਦਿਓ। ਅਸੀਂ ਚੜ੍ਹ ਗਏ ਘਾਟ। ਸੇਵਕ ਨੇ ਲਾ ਤੀ ਗੱਡੀ ਸਾਈਡ ਤੇ, ਆਪਾਂ ਨਹੀਂ ਲਾਉਣੀ ਹੈਗੀ ਸਾਈਡ ਤੇ, ਆਪਾਂ ਧੁੱਕੀ ਕੱਢ ਕੇ ਰੱਖਣੀ ਆ। ਪੰਮੇ ਦੀ ਵੀਡੀਓ ਕਰ ਦਿਓ ਸ਼ੇਅਰ, ਭਾਗੇ ਦੀ ਤੇ ਪੰਮੇ ਦੀ ਵੀਡੀਓ ਕਰ ਦਿਓ ਸ਼ੇਅਰ। ਚੰਗਾ ਵੀ ਸਤਿ ਸ੍ਰੀ ਅਕਾਲ, ਤੇ ਕਰ ਦਿਓ ਕਮੈਂਟਾਂ ਦੀ, ਲਾ ਦਿਓ ਝੜੀ ਤੇ ਪਾ ਦਿਓ ਧੁੱਕੀ, ਕੱਢ ਦਿਓ ਭੁੱਕੀ। ਚਲੋ ਵੀ ਚੰਗਾ ਜੀ, ਸਤਿ ਸ੍ਰੀ ਅਕਾਲ।